ਦਿਨ ਪਹਿਲਾਂ ਹੀ ਬਰੈਂਪਟਨ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਮਿਸਟੇਕਨ ਆਇਡੈਂਟੀਟੀ ਦਾ ਮਾਮਲਾ ਸੁਣਨ ਨੂੰ ਮਿਲਿਆ ਸੀਗਾ ਕਿ ਗੋਲੀਬਾਰੀ ਕਿਸੇ ਹੋਰ ਤੇ ਕਰਨੀ ਸੀ ਤੇ ਗਲਤੀ ਨਾਲ ਇੱਕ ਹੋਰ ਸ਼ਖਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸੀਗੀਆਂ, ਤੇ ਉਹ ਜੋ ਸ਼ਖਸ ਜਿਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਉਹ ਪੰਜਾਬੀ ਨੌਜਵਾਨ ਹੀ ਨਿਕਲਿਆ, ਜਿਸ ਦੀ ਉਮਰ ਬਹਰਹਾਲ 29 ਸਾਲ ਦੀ ਹੈ ਤੇ ਉਸ ਦਾ ਨਾਮ ਪਰਮਵੀਰ ਸਿੰਘ ਹੈ ਤੇ ਉਹ ਇੱਥੇ ਹਜੇ PR ਵੀ ਨਹੀਂ ਹੋਇਆ ਸੀਗਾ। ਤੇ ਉਹਦੇ ਬਾਰੇ ਹੀ ਗੱਲਬਾਤ ਕਰਨ ਦੇ ਲਈ ਹਸਪੀਟਲ ਦੇ ਵਿੱਚ ਕੀ ਉਹਨਾਂ ਦੀ ਸਥਿਤੀ ਹੈ, ਉਹਦੇ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਅੱਜ ਪਰਮਵੀਰ ਦੇ ਦੋਸਤ ਇੱਥੇ ਮੌਜੂਦ ਨੇ, ਲਵਪ੍ਰੀਤ ਗਿੱਲ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਪਰਮਵੀਰ ਜੀ ਦੇ ਨਾਲ ਇਹ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਤਾਂ ਇਹ ਘਟਨਾ ਕਦੋਂ ਵਾਪਰੀ, ਕਿਸ ਸਮੇਂ ਵਾਪਰੀ ਤੇ ਪੂਰਾ ਮਾਮਲਾ ਕੀ ਹੈ, ਉਹਦੇ ਬਾਰੇ ਸਭ ਤੋਂ ਪਹਿਲਾਂ ਦੱਸੋ।
ਇਹ ਜੀ 9 ਨਵੰਬਰ ਨੂੰ ਇੱਥੇ ਹੀ ਇੰਦਰ ਹਾਈਟਸ ਡਰਾਈਵ ਤੇ ਸ਼ਨੀਵਾਰ ਨੂੰ ਦੁਪਹਿਰੇ 1:30 ਵਜੇ ਇਹ ਘਟਨਾ ਵਾਪਰੀ ਹੈ। ਪਰਮਵੀਰ ਸਿੰਘ ਨਾਮ ਸੀਗਾ, ਜਿਹੜਾ ਕਿ ਮਿਸਟੇਕਨ ਆਇਡੈਂਟੀਟੀ ਦਾ ਸ਼ਿਕਾਰ ਹੋਇਆ। ਪੀਲ ਪੁਲਿਸ ਨੇ ਕਨਫਰਮ ਕੀਤਾ ਹੈ। ਅਗਰ ਜਿਹੜੇ ਵੀ ਤੁਹਾਡੇ ਵਿਊਅਰਸ ਦੇਖ ਰਹੇ ਆ, ਅਗਰ ਉਹ ਗੂਗਲ ਤੇ ਜਾ ਕੇ ਇੰਦਰ ਹਾਈਟਸ ਡਰਾਈਵ ਸ਼ੂਟਿੰਗ ਸਰਚ ਕਰਦੇ ਆ ਤਾਂ ਉੱਥੇ ਪੀਲ ਪੁਲਿਸ ਦਾ ਬਿਆਨ ਹੈ ਕਿ it was a case of mistaken identity. ਹਾਂਜੀ।
ਇਹ ਜਿਵੇਂ ਮਿਸਟੇਕਨ ਆਇਡੈਂਟੀਟੀ ਆ, ਤਾਂ ਜਿਵੇਂ ਪੁਲਿਸ ਦੇ ਵੱਲੋਂ ਫੜੇ ਗਏ ਨੇ ਜਿਹੜੇ ਗੋਲੀਬਾਰੀ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਬਾਰੇ ਪਤਾ ਲੱਗ ਚੁੱਕਿਆ ਹੈ?
ਸੋ ਫਾਰ ਹਾਲੇ ਮੈਂ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ ਆ, ਬਟ ਪੁਲਿਸ ਆਪਣਾ ਕੰਮ ਕਰ ਰਹੀ ਹੈ, ਉਹ ਟਰਾਈ ਕਰ ਰਹੀ ਹੈ ਲੱਭਣ ਦੀ ਕਲਪ੍ਰਿਟਸ ਨੂੰ ਤੇ hopefully they will be behind bars soon.
ਤੁਸੀਂ ਦੱਸ ਸਕਦੇ ਹੋ ਕਿ ਪਰਮਵੀਰ ਦੇ ਕਿੰਨੀਆਂ ਗੋਲੀਆਂ ਲੱਗੀਆਂ ਸੀ?
ਉਹਦੀ ਬਾਡੀ ਦੇ ਉੱਪਰ ਤਕਰੀਬਨ 8-9 ਵੂੰਡਸ ਨੇ। ਉਹਦੀ ਰਿਬ ਤੇ ਗੋਲੀ ਲੱਗੀ ਹੈ, ਚੈਸਟ ਦੇ ਵਿੱਚ ਦੋ ਗੋਲੀਆਂ ਨੇ, ਸ਼ੋਲਡਰ ਤੇ ਗੋਲੀ ਲੱਗੀ ਹੈ। ਆਹ ਜਿਹੜੀਆਂ ਦੋ ਉਂਗਲਾਂ ਨੇ, ਇਹਦੇ ਵਿੱਚੋਂ ਦੀ ਗੋਲੀ ਲੰਘ ਗਈ, ਐਂਪੀਟੇਟ ਕਰਨੀਆਂ ਪਈਆਂ ਨੇ। ਆਹ ਜਿਹੜੀ ਸਾਡੀ ਚੀਚੀ ਜਿਹਨੂੰ ਆਪਾਂ ਕਹਿੰਦੇ, ਇਹਦੇ ਵਿੱਚ ਵੀ ਗੋਲੀ ਲੱਗੀ ਆ। ਇੱਕ ਜਿਹੜਾ ਸਭ ਤੋਂ ਮਾੜੀ ਗੱਲ ਹੋਈ ਆ, ਕਿਸਮਤ ਮਾੜੀ ਲਾ ਲਓ ਜਾਂ ਕੁਛ ਵੀ ਆ, ਉਹਦੇ ਸਪਾਈਨਲ ਕੋਰਡ ਦੇ ਵਿੱਚ ਇੱਥੇ ਇੱਕ ਗੋਲੀ ਵੱਜੀ ਆ, ਜਿਹਦੇ ਨਾਲ ਉਹਦੇ ਥੱਲੜਾ ਜਿਹੜਾ ਹਿੱਸਾ ਹੈ ਬਾਡੀ ਦਾ, ਚੈਸਟ ਤੋਂ ਥੱਲੇ, ਉਹ ਕੰਪਲੀਟ ਪੈਰਾਲਾਈਜ਼ ਹੋ ਗਿਆ। ਡਾਕਟਰਾਂ ਦੇ ਕਹਿਣ ਮੁਤਾਬਕ it's a complete spinal cord injury ਤੇ ਜਿਹਦੇ ਨਾਲ ਕਿ ਉਹ ਸਾਰੀ ਜ਼ਿੰਦਗੀ ਵਾਪਸ ਉੱਠ ਕੇ ਖੜ੍ਹਾ ਨਹੀਂ ਹੋ ਪਾਊਗਾ ਤੇ ਤੁਰ ਨਹੀਂ ਸਕੂਗਾ।
ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ। ਤੇ ਇਸ ਵੇਲੇ ਪਰਮਵੀਰ ਦੀ ਕੀ ਹਾਲਤ ਹੈ? ਕਿ ਉਹਨਾਂ ਨੂੰ ਹੋਸ਼ ਆ ਚੁੱਕੀ ਹੈ, ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਉਹਨਾਂ ਦੇ ਨਾਲ ਕੀ ਵਾਪਰਿਆ ਹੈ?
ਹਾਂਜੀ, ਹੋਸ਼ ਦੇ ਵਿੱਚ ਆ, ਗੱਲਾਂ ਬਾਤਾਂ ਕਰਦਾ ਆ, ਪੋਜ਼ੀਟਿਵ ਆ, ਬਟ ਐਗਜ਼ੈਕਟਲੀ ਹਾਲੇ ਪਰਮਵੀਰ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਉਹਨੇ ਸਾਰੀ ਲਾਈਫ ਲਈ ਚੱਲ ਨਹੀਂ ਸਕਣਾ। ਕੱਲਾ ਕੱਲਾ ਮਾਂ ਪਿਓ ਦਾ ਪੁੱਤ ਆ, ਕੋਈ ਭੈਣ ਭਰਾ ਨਹੀਂ ਹੈਗਾ ਤੇ ਮੰਮੀ ਪਾਪਾ ਵੀ ਬੜੇ ਉਹਦੇ ਪਿੱਛੇ ਟੈਨਸ਼ਨ ਸਟ੍ਰੈਸ ਦੇ ਵਿੱਚ ਨੇ ਤੇ ਸੋ ਫਾਰ ਇੰਪਰੂਵ ਕਰ ਰਿਹਾ ਡੇ ਬਾਈ ਡੇ। ਹਾਂਜੀ।
ਤੇ ਉਹ ਪਿੱਛੋਂ ਕਿੱਥੋਂ ਬਿਲੋਂਗ ਕਰਦੇ ਆ ਪੰਜਾਬ ਤੋਂ?
ਪਿੱਛੋਂ ਜੀ ਜ਼ਿਲ੍ਹਾ ਤਰਨਤਾਰਨ ਹੈ, ਤਹਿਸੀਲ ਪੱਟੀ ਹੈ ਤੇ ਪਿੰਡ ਦਾ ਨਾਮ ਇਹਨਾਂ ਦਾ ਭੱਗੂਪੁਰ ਹੈ ਜੀ। ਹਾਂਜੀ।
ਤੇ ਉਹਨਾਂ ਦੇ ਜਦੋਂ ਪੇਰੈਂਟਸ ਨੂੰ ਇਸ ਗੱਲ ਦਾ ਪਤਾ, ਤੁਸੀਂ ਦੱਸਿਆ ਸੀ ਉਹਨਾਂ ਨੂੰ?
ਜਦੋਂ ਸਭ ਤੋਂ ਪਹਿਲਾਂ ਇਹ ਆ ਕਿ ਕਾਲ ਆਈ ਸੀਗੀ ਮੈਨੂੰ, ਉਹ ਡੀਟੇਲ ਜਿਹਦਾ ਐਕਚੁਅਲੀ ਸਟੋਰੀ ਜਿਹੜੀ ਆ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਸ਼ੇਅਰ ਕਰ ਦਿੰਦਾ ਅਗਰ। ਇਹ ਐਕਚੁਅਲੀ ਨਾ ਇੱਥੇ ਇਸੇ ਘਰ ਦੇ ਵਿੱਚ ਦੋ ਮੁੰਡੇ ਰਹਿੰਦੇ ਸੀਗੇ। ਇਹਨੇ ਟਰੱਕ ਡੀਟੇਲ ਕਰਵਾਉਣਾ ਸੀਗਾ ਤੇ ਜਿਹਦੇ ਨਾਲ ਟਰੱਕ, ਜਿਹਨੇ ਟਰੱਕ ਡੀਟੇਲ ਕਰਨਾ ਸੀ, ਉਹਨੇ ਕਿਹਾ ਕਿ ਮੇਰੇ ਦੋ ਵਰਕਰ ਇਸ ਘਰ ਦੇ ਵਿੱਚ ਰਹਿੰਦੇ। ਇਹ ਲਾਗੇ ਰਹਿੰਦਾ ਸੀਗਾ ਪਰਮਵੀਰ ਵੀ। ਕਹਿੰਦਾ ਤੂੰ ਟਰੱਕ ਦੀ ਮੈਨੂੰ ਚਾਬੀ ਦੇਣ ਆਉਣਾ ਹੈ। ਇਹਨੇ ਸੈਮੀ ਟਰੱਕ ਖਰੀਦਿਆ ਸੀਗਾ, ਉਹਦੀ ਡੀਟੇਲਿੰਗ ਕਰਵਾਉਣੀ ਸੀਗੀ ਉਹਨੇ। ਉਹ ਕਹਿੰਦਾ ਕਿ ਉੱਥੇ ਲਾਗੇ ਰਹਿੰਦੇ, ਤੂੰ ਉਹਨਾਂ ਨੂੰ ਵੀ ਪਿਕ ਕਰਦਾ, ਨਾਲੇ ਮੈਨੂੰ ਯਾਰਡ ਦੇ ਵਿੱਚ ਟਰੱਕ ਦੀ ਚਾਬੀ ਫੜਾ ਦੇ। ਇਹ ਇੱਥੇ ਪਿਕ ਕਰਨ ਆਇਆ, ਇੱਥੇ ਹੀ ਟਰੱਕ ਉਹਨੇ ਰੋਕਿਆ ਹੋਇਆ ਸੀਗਾ ਤੇ ਜਦੋਂ ਕਿ ਕੋਈ ਲਾਗੇ ਚਾਗੇ ਇੱਥੇ ਕੋਈ ਇਨਸਾਨ ਸੀਗਾ ਜਿਹੜਾ ਟਾਰਗੇਟਿਡ ਸੀਗਾ, ਇਹਦੇ ਕੋਲੇ ਵੀ ਬਲੈਕ F-150 ਸੀਗਾ ਤੇ ਉਸ ਇਨਸਾਨ ਕੋਲ ਵੀ ਬਲੈਕ F-150 ਸੀਗਾ ਤੇ ਜਿਹੜਾ ਵੀ ਸ਼ੂਟਰ ਆਇਆ ਉਹਨੂੰ ਲੱਗਿਆ ਕਿ ਉਹ ਬੰਦਾ ਆ ਤੇ ਭੁਲੇਖੇ ਦੇ ਨਾਲ ਇਹਦੇ ਗੋਲੀਆਂ ਮਾਰਤੀਆਂ। ਬੜੇ ਲੋਕੀ ਇਹਨੂੰ ਕਿਸੇ ਗੈਂਗ ਨਾਲ ਜਾਂ ਡਰੱਗ ਦੇ ਨਾਲ ਰਿਲੇਟਡ ਕਰਦੇ, ਇਦਾਂ ਦਾ ਕੁਝ ਨਹੀਂ ਹੈਗਾ। ਬੜਾ ਹੀ ਸਿੰਪਲ ਜਿਹਾ, ਬੜਾ ਹੀ ਜਿਸ ਤਰ੍ਹਾਂ ਨਾਰਮਲ ਜਿਹਾ ਇਨਸਾਨ ਸੀਗਾ, ਬੜਾ ਖੁਸ਼ ਦਿਲ, ਬੜਾ ਹਸਮੁਖ। ਇਸ ਸਾਰੀ ਚੀਜ਼ ਦਾ ਸ਼ਿਕਾਰ ਹੋਇਆ, ਬਟ ਪਲੀਜ਼ ਉਹਨੂੰ ਇਸ ਚੀਜ਼ ਨਾਲ ਨਾ ਜੋੜਿਆ ਜਾਵੇ। ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਵੀ ਚੀਜ਼ ਨਾਲ। It is a clear case of mistaken identity.
ਤੇ ਪਰਮਵੀਰ ਇਸ ਸਮੇਂ ਕਿਸ ਸਟੇਟਸ ਤੇ ਕੈਨੇਡਾ ਦੇ ਵਿੱਚ ਸੀਗੇ?
ਪਰਮਵੀਰ ਦਾ ਵਰਕ ਪਰਮਿਟ ਹੁਣ ਤੋਂ 2 ਕੁ ਮਹੀਨੇ ਪਹਿਲਾਂ ਐਕਸਪਾਇਰ ਹੋਇਆ ਸੀਗਾ। ਅਪਲਾਈ ਕੀਤਾ ਹੋਇਆ ਨਾ, spousal work permit expire apply ਕੀਤਾ ਹੋਇਆ ਉਹਨਾਂ ਦੀ ਵਾਈਫ ਦੇ ਬਿਹਾਫ ਦੇ ਉੱਪਰ, ਅਪਲਾਈਡ ਸਟੇਟਸ ਦੇ ਵਿੱਚ ਹੈ। He was never out of status. Permanent residency ਜਿਹੜੀ ਆ ਉਹਨਾਂ ਦੀ, ਉਹ ਪ੍ਰੋਸੈਸ ਦੇ ਵਿੱਚ ਆ। ਲਾਸਟ ਸਾਰੇ ਡਾਕੂਮੈਂਟ ਚੈੱਕ ਕੰਪਲੀਟ ਹੋ ਗਏ ਨੇ। ਜਿਹੜਾ ਲਾਸਟ ਬਸ ਉਹਨਾਂ ਦਾ ਸਿਕਿਉਰਿਟੀ ਚੈੱਕ ਜਿਹੜਾ ਉਹ ਚੈੱਕ ਹੋ ਰਿਹਾ। ਸੋ ਹੋਪਫੁਲੀ ਜਲਦੀ PR ਆ ਜੂਗੀ। ਮੈਂ ਸਾਰਿਆਂ ਨੂੰ ਰਿਕੁਐਸਟ ਵੀ ਕਰਦਾ, ਜਿਹੜੇ ਵੀ ਸਾਡੇ ਇਮੀਗ੍ਰੇਸ਼ਨ ਮਿਨਿਸਟਰ, ਅਗਰ ਉਹਨਾਂ ਤੱਕ ਗੱਲ ਪਹੁੰਚੇ ਕਿ ਉਹਨੂੰ ਪਲੀਜ਼ ਪ੍ਰੋਸੈਸ ਫਾਸਟ ਕਰ ਦਿਓ, ਕਿਉਂਕਿ ਉਹਦੇ ਕੋਲ ਇਸ ਵਕਤ ਕਵਰੇਜ ਹੈ ਨਹੀਂ ਕੋਈ।
ਤੇ ਤੁਸੀਂ ਉਹਨਾਂ ਦੀ ਵਾਈਫ ਦੀ ਗੱਲ ਕੀਤੀ ਤਾਂ ਉਹ ਇਸ ਸਮੇਂ ਇੱਥੇ ਹੀ ਨੇ, ਉਹਨਾਂ ਦੇ ਨਾਲ ਹੀ ਨੇ?
ਹਾਂਜੀ, ਨਾਲ ਹੀ ਨੇ, ਇੱਥੇ ਹੀ ਆ, ਹਾਂਜੀ।
ਤੇ ਉਹਨਾਂ ਦੀ ਕੀ ਸਥਿਤੀ ਹੈ ਇਸ ਵੇਲੇ?
ਉਹ ਬਹੁਤ ਟਰੋਮੇ ਦੇ ਵਿੱਚ ਆ, ਬੜੇ ਸ਼ੌਕ ਦੇ ਵਿੱਚ ਆ। ਅਸੀਂ ਸਾਰੇ ਹੈਲਪ ਕਰਦੇ ਪਏ ਆ। ਸੌਂਦੇ ਨਹੀਂ ਆ, ਦੋ ਦੋ ਤਿੰਨ ਤਿੰਨ ਦਿਨ ਨਹੀਂ ਕਈ ਵਾਰੀ ਸੌਂਦੇ। ਨੀਂਦ ਦੀ ਗੋਲੀ ਦੇ ਕੇ ਸਵਾਉਣਾ ਪੈਂਦਾ ਹੈ ਤੇ ਹੌਲੀ ਹੌਲੀ ਐਕਸੈਪਟ ਕਰ ਰਹੇ ਆ ਰਿਐਲਿਟੀ, ਬਟ ਸਡਨ ਸ਼ੌਕ ਜਿਹੜਾ ਸੀਗਾ ਉਹ ਬਹੁਤ ਹੈਵੀ ਸੀਗਾ।
ਤੇ ਪਰਮਵੀਰ ਨੂੰ ਇੱਥੇ ਆਇਆਂ ਨੂੰ ਕੈਨੇਡਾ 'ਚ ਕਿੰਨੇ ਸਾਲ ਹੋ ਗਏ ਸੀ?
ਮੇਰੇ ਖਿਆਲ 2017 2018 ਦੇ ਵਿੱਚ ਆਇਆ ਸੀਗਾ ਤੇ ਮੇਰੇ ਨਾਲ ਅਸੀਂ ਇੱਕੋ ਘਰ ਦੇ ਵਿੱਚ 3-4 ਸਾਲ ਰਹੇ ਹਾਂ ਤੇ ਮੈਂ ਪਿਛਲੇ ਤਕਰੀਬਨ 6-7 ਸਾਲ ਤੋਂ ਪਰਮਵੀਰ ਨੂੰ ਜਾਣਦਾ ਹਾਂ। ਬਹੁਤ ਹੀ ਨਾਈਸ ਮੁੰਡਾ ਆ, ਬਹੁਤ ਹਾਰਡ ਵਰਕਿੰਗ ਆ। ਮਤਲਬ ਕਿ ਇਹਨੇ ਜੀ ਜਾਨ ਇੱਕ ਕੀਤੀ ਹੋਈ ਸੀ ਕਿ ਮੈਂ ਆਪਣਾ ਟਰੱਕ ਲੈ ਕੇ ਆਪਣਾ ਓਨਰ ਆਪਰੇਟਰ ਬਣ ਕੇ ਤੇ ਆਪਣੀ ਮਿਹਨਤ ਕਰਾਂ।
ਤੇ ਇੰਨੇ ਸਾਲਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਨੇ ਇੱਥੇ ਗੇੜਾ ਲਾਇਆ ਜਾਂ ਫਿਰ ਪਰਮਵੀਰ ਨੇ ਇੰਡੀਆ ਗੇੜਾ ਲਾਇਆ ਸੀ?
ਹਾਂਜੀ, ਪਰਮਵੀਰ ਦੋ ਦੋ ਵਾਰੀ ਮੇਰੇ ਖਿਆਲ ਇੰਡੀਆ ਜਾ ਕੇ ਆਇਆ। ਪੇਰੈਂਟਸ ਨਹੀਂ ਆਏ, ਬਟ ਇਹ ਇੰਡੀਆ ਜ਼ਰੂਰ ਜਾ ਕੇ ਆਇਆ ਸੀਗਾ ਦੋ ਵਾਰੀ।
ਤੇ ਇਹਦੇ ਨਾਲ ਹੀ ਜਿਵੇਂ ਹੁਣ GoFundMe ਦੇ ਉੱਪਰ ਵੀ ਤੁਸੀਂ ਜਿਹੜੇ ਫੰਡਸ ਰੇਜ਼ ਕੀਤੇ ਨੇ, ਤਾਂ ਹਸਪੀਟਲ ਦਾ ਜਿਹੜਾ ਕਿੰਨਾ ਕੁ ਖਰਚਾ ਆ ਤਾਂ ਕਿਵੇਂ ਮੈਨੇਜ ਕੀਤਾ ਜਾ ਰਿਹਾ?
ਹਸਪੀਟਲ ਦਾ ਖਰਚਾ ਬਹੁਤ ਜ਼ਿਆਦਾ ਹੈ ਜੀ, ਲੱਖਾਂ ਦੇ ਵਿੱਚ ਹੈ। ਹੈਲਥ ਕਾਰਡ ਨਾ ਹੋਣ ਕਰਕੇ ਉਹ ਸਾਰਾ ਖਰਚਾ ਜਿਹੜਾ ਉਹ ਪਰਮਵੀਰ ਦੇ ਸਿਰ ਤੇ ਪੈਣਾ ਹੈ।
ਉਸ ਤੋਂ ਬਾਅਦ ਜਿਹੜਾ ਆ ਲੌਂਗ ਟਰਮ ਬਹੁਤ ਜ਼ਿਆਦਾ ਖਰਚਾ ਆ, ਜਿਹੜੀਆਂ ਫਿਜ਼ੀਓਥੈਰੇਪੀਜ਼ ਹੋਣੀਆਂ ਨੇ, ਜਿਹੜੀਆਂ ਇਹਦੀਆਂ ਅੱਗੇ ਜਿਹੜਾ ਪ੍ਰੋਸੈਸ ਚੱਲਣਾ ਆ, ਉਹ ਬਹੁਤ ਜ਼ਿਆਦਾ ਐਕਸਪੈਂਸਿਵ ਆ। ਤਕਰੀਬਨ 100 ਤੋਂ 150 ਡਾਲਰ ਦੀ ਇੱਕ ਜਿਹੜੀ ਥੈਰੇਪੀ ਆ ਇਹਦੀ ਉਹ ਹੋਣੀ ਆ। ਸੋ ਬਹੁਤ ਅੱਗੇ ਜਿਹੜੀ ਜ਼ਿੰਦਗੀ ਆ ਬੜੀ ਔਖੀ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ ਗੋ ਫੰਡ ਮੀ ਚਲਾਇਆ ਹੈ, ਤੁਸੀਂ ਪਲੀਜ਼ ਜਾ ਕੇ ਡੋਨੇਟ ਕਰੋ ਜਿੰਨੇ ਵੀ ਤੁਸੀਂ ਕਰ ਸਕਦੇ ਹੋ, ਤਾਂ ਕਿ ਉਹਦੀ ਜ਼ਿੰਦਗੀ ਥੋੜ੍ਹੀ ਜਿਹੀ ਆਉਣ ਵਾਲੀ ਸੁਖਾਲੀ ਹੋ ਜਾਏ।
ਤੇ ਇਸ ਮਾਮਲੇ ਨੂੰ ਲੈ ਕੇ ਕਿਸੇ ਗਵਰਨਮੈਂਟ ਆਫੀਸ਼ੀਅਲ ਜਾਂ ਫਿਰ ਐਮਪੀ ਨਾਲ ਤੁਹਾਡੀ ਗੱਲਬਾਤ ਹੋਈ ਹੈ? ਉਹਨਾਂ ਤੋਂ ਮਦਦ ਦੀ ਮੰਗ ਕੀਤੀ ਹੈ ਤੁਸੀਂ?
ਹਾਂਜੀ, ਮੇਰੀ ਮੈਂਬਰ ਪਾਰਲੀਮੈਂਟ ਕਮਲ ਖਹਿਰਾ ਨਾਲ ਗੱਲ ਹੋਈ ਸੀਗੀ। ਬਹੁਤ ਹੈਲਪ ਕੀਤੀ ਉਹਨਾਂ ਨੇ, ਬੜੇ ਹੈਲਪਫੁਲ ਨੇ। ਉਹਨਾਂ ਨੇ ਜਿੰਨਾ ਵੀ ਉਹ ਆਪਣੇ ਬਿਹਾਫ 'ਤੇ ਕਰ ਸਕਦੇ ਸੀਗੇ, ਉਹਨਾਂ ਨੇ ਇਹਦੇ ਮੰਮੀ ਪਾਪਾ ਦੀ ਫਾਈਲ ਵੀ ਲਗਾਈ ਵੀਜ਼ੇ ਵਾਸਤੇ। ਉਹ ਵੀ ਉਹਨਾਂ ਨੇ ਟਰਾਈ ਕਰ ਰਿਹਾ ਕਿ ਜਿੰਨੀ ਫਾਸਟ ਪ੍ਰੋਸੈਸ ਹੋ ਜਾਣ, ਅਤੇ ਸਾਨੂੰ ਸਟੇਟਸ ਵੀ ਲੈ ਕੇ ਦਿੱਤਾ ਹੈ ਕਿ ਕੀ ਚੱਲ ਰਿਹਾ ਫਾਈਲਿੰਗ ਦੇ ਰਿਗਾਰਡਿੰਗ। ਅਤੇ ਬਾਕੀ ਜਿੰਨੀ ਕੁ ਆਪਣੇ ਬਿਹਾਫ 'ਤੇ ਹੈਲਪ ਕਰ ਸਕਦੇ ਕਰ ਰਹੇ ਨੇ, ਪਰ ਮੈਂ ਫਿਰ ਵੀ ਅਪੀਲ ਕਰਦਾ ਹਾਂ ਕਿ ਪਲੀਜ਼ ਉਹਦੀ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਆ, ਜੋ ਵੀ ਉਹਦੇ ਸਿਕਿਉਰਿਟੀ ਚੈੱਕਸ ਨੇ, ਜੋ ਵੀ ਆ ਵਿਦਇਨ ਦਾ ਲਾਅ, ਉਹ ਫਾਸਟ ਪ੍ਰੋਸੈਸ ਕੀਤੀ ਜਾਏ ਔਨ ਅਰਜੈਂਟ ਬੇਸਿਸ, ਕਿਉਂਕਿ ਅਰਜੈਂਸੀ ਹੈ, ਹੈਲਥ ਕਾਰਡ ਚਾਹੀਦਾ ਹੈ ਅਤੇ ਉਹਦੇ ਰਿਲੇਟਡ ਪਲੀਜ਼ ਉਹਨੂੰ ਸਪੀਡ ਅਪ ਕੀਤਾ ਜਾਵੇ।
ਤੇ ਹੁਣ ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ ਕਿ ਪਰਮਵੀਰ ਦੀ ਕੋਈ ਗਲਤੀ ਨਹੀਂ ਸੀ ਤੇ ਜਿਨ੍ਹਾਂ ਦੇ ਵੱਲੋਂ ਸ਼ੂਟਿੰਗ ਕੀਤੀ ਗਈ ਹੈ ਉਹਨਾਂ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਿਲਕੁਲ। ਵੇਖੋ, 8-9 ਗੋਲੀਆਂ ਵੱਜਣ ਦੇ ਬਾਵਜੂਦ ਵੀ ਉਹਨੇ ਆਪੇ ਹੀ 911 ਕਾਲ ਕੀਤੀ ਹੈ। ਹਾਂਜੀ, ਆਪੇ ਹੀ ਕਾਲ ਕੀਤੀ ਹੈ। ਸੋ ਬੜਾ ਬਰੇਵ ਆ। ਮੋਸਟਲੀ ਇੰਨੀਆਂ ਗੋਲੀਆਂ ਲੱਗਣ ਨਾਲ ਲੋਕਾਂ ਦਾ ਉੱਦਾਂ ਹੀ ਦਿਲ ਫੇਲ ਹੋ ਕੇ ਲੋਕੀ ਇੱਦਾਂ ਹੋ ਜਾਂਦਾ ਆ, ਬਟ ਉਹਨੇ ਬੜਾ ਆਪਣਾ ਹੌਸਲਾ ਦਿਖਾਇਆ ਅਤੇ ਗੁਰੂ ਮਹਾਰਾਜ ਨੇ ਬੜਾ ਹੱਥ ਰੱਖਿਆ ਉਹਦੇ ਸਿਰ 'ਤੇ, ਜਾਨ ਬਖਸ਼ਤੀ ਹੈ। ਅਤੇ ਉਹ ਆ ਕਿ ਹੁਣ ਡਾਊਨ ਦਾ ਲਾਈਨ ਦੇਖੋ ਪਰਮਾਤਮਾ ਕੀ ਲਿਖਿਆ ਉਹਦੀ ਕਿਸਮਤ ਦੇ ਵਿੱਚ, ਅਤੇ ਜੋ ਵੀ ਸੋ ਫਾਰ ਅੱਜ ਦੀ ਸਿਚੁਏਸ਼ਨ ਜੋ ਸਾਡੇ ਵਿੱਚ ਹੈ, ਉਹ ਬੜੀ ਦਰਦਮਈ ਸਿਚੁਏਸ਼ਨ ਹੈ ਜੀ।
ਤੇ ਇਹਦੇ ਨਾਲ ਇੱਕ ਵਾਰੀ ਆਪਣਾ ਵੀ ਤੁਸੀਂ ਸਰੋਤਿਆਂ ਦੇ ਨਾਲ ਨੰਬਰ ਸਾਂਝਾ ਕਰ ਦਿਓ ਜੇ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ ਹੋਵੇ।
ਜੀ, ਮੇਰਾ ਨੰਬਰ ਹੈ ਜੀ 647 500 0322, 647 500 0322, ਅਤੇ ਮੇਰਾ ਨਾਮ ਲਵਪ੍ਰੀਤ ਗਿੱਲ ਆ ਜੀ। ਤੁਸੀਂ ਕੋਈ ਵੀ ਤੁਹਾਡਾ ਕੁਐਸਚਨ ਹੈ, ਕੰਸਰਨ ਆ, ਤੁਸੀਂ ਮੈਨੂੰ ਕਾਲ ਕਰ ਲਿਓ। ਬਟ ਅਗੇਨ ਆਹੀ ਜੋ ਕੁਛ ਮੈਂ ਤੁਹਾਨੂੰ ਦੱਸਦਾ ਇਹੀ ਕੁਛ ਹੈ, ਅਤੇ ਬਾਕੀ ਤੁਸੀਂ ਗੋ ਫੰਡ ਮੀ 'ਤੇ ਪਲੀਜ਼ ਜਾ ਕੇ ਜੋ ਵੀ ਹੋ ਸਕਦਾ ਹੈ ਆਪਣੀ ਕੰਟਰੀਬਿਊਸ਼ਨ ਜ਼ਰੂਰ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਸਾਡੇ ਜਿੰਨੇ ਵੀ ਪੰਜਾਬੀ ਲਿਸਨਰਸ ਨੇ, ਜਿੰਨੇ ਵੀ ਪੰਜਾਬੀ ਭਾਸ਼ਾ ਨੂੰ ਸੁਣਦੇ ਆ, please come up and help him.
ਤੇ ਇਸ ਵੇਲੇ ਪਰਮਵੀਰ ਕੋਲ ਹਸਪੀਟਲ ਦੇ ਵਿੱਚ ਕੌਣ ਆ, ਕੌਣ ਉਹਨਾਂ ਦੀ ਦੇਖਭਾਲ ਕਰਦਾ ਹੈ?
ਅਸੀਂ ਆ ਜੀ ਸਾਰੇ ਰਲ ਮਿਲ ਕੇ, ਸਾਡੇ ਮਤਲਬ ਕਿ ਜਿੰਨਾ ਵੀ ਉਹਦਾ ਫਰੈਂਡ ਸਰਕਲ ਸੀਗਾ, ਸਾਰੇ ਜਣੇ ਹੀ ਜੀ ਜਾਨ ਲਾ ਕੇ ਉਹਦੀ ਸੇਵਾ ਕਰਦੇ ਪਏ ਆ। ਉਹਦੀ ਵਾਈਫ ਆ, ਅਤੇ ਰਲ ਮਿਲ ਕੇ ਅਸੀਂ ਸਾਰਾ ਟਾਈਮ ਜਿਹੜਾ ਹੈ ਉਹ ਕੱਢ ਰਹੇ ਹਾਂ, ਅਤੇ ਜ਼ਿਆਦਾ ਔਖਾ ਟਾਈਮ ਜਿਹੜਾ ਸੀਗਾ ਉਹ ਨਿਕਲ ਗਿਆ, ਅਤੇ ਹੁਣ ਹੌਲੀ ਹੌਲੀ ਮਤਲਬ ਕਿ ਥੋੜ੍ਹਾ ਸਟੇਬਲ ਹੋ ਰਿਹਾ ਹੈ। ਉਹਦੇ ਨਾਲ ਥੋੜ੍ਹੀ ਜਿਹੀ ਹੈਲਪ ਕਿ ਦਰਦ ਘੱਟ ਆ। ਇੱਕ ਟਾਈਮ 'ਤੇ ਬਹੁਤ ਜ਼ਿਆਦਾ ਦਰਦ ਸੀਗਾ, ਬਹੁਤ ਤੜਫਦਾ ਸੀਗਾ ਦਰਦ ਦੇ ਨਾਲ, ਹੁਣ ਦਰਦ ਦੇ ਉੱਪਰ ਕੰਟਰੋਲ ਹੈ ਜੀ।
ਤਾਂ ਉਮੀਦ ਹੈ ਕਿ ਜਲਦੀ ਪਰਮਵੀਰ ਨੂੰ ਇਨਸਾਫ ਮਿਲੇਗਾ ਤੇ ਜਲਦੀ ਰਿਕਵਰ ਕਰ ਸਕਣਗੇ ਉਹ। ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਜੀ, ਤੁਸੀਂ ਕਵਰੇਜ ਕਰਦੇ ਪਏ ਹੋ, ਐਟਲੀਸਟ ਲੋਕਾਂ ਸਾਹਮਣੇ ਇਹ ਚੀਜ਼ ਲਿਆਉਂਦੇ ਪਏ ਹੋ। ਬੜਾ ਜ਼ਰੂਰੀ ਹੈ ਸਾਰਿਆਂ ਲਈ ਇਹ ਜਾਣਨਾ ਕਿ ਐਕਚੁਅਲੀ ਹੋਇਆ ਕੀ ਹੈ। ਤੇ ਮੈਂ ਅਪੀਲ ਪੁਲਿਸ ਨੂੰ, ਸਰਕਾਰ ਨੂੰ ਵੀ ਇਹ ਮੰਗ ਕਰਦਾ ਕਿ ਸਾਰਾ ਕੁਝ ਰੁਕਣਾ ਚਾਹੀਦਾ ਹੈ, ਥੋੜ੍ਹਾ ਜਿਹਾ ਹਾਰਡ ਹੋਣਾ ਚਾਹੀਦਾ ਸਰਕਾਰ ਨੂੰ ਇਸ ਚੀਜ਼ ਲਈ। ਇੰਨਾ ਖੁੱਲ੍ਹੇਆਮ, ਮੈਂ ਜਦੋਂ ਕੈਨੇਡਾ 'ਚ ਮੂਵ ਹੋਇਆ ਸੀਗਾ, ਕੈਨੇਡਾ ਇੱਦਾਂ ਦਾ ਨਹੀਂ ਸੀਗਾ, ਬੜਾ ਸੋਹਣਾ ਦੇਸ਼ ਸੀਗਾ। ਇਸੇ ਕਰਕੇ ਹੀ ਅਸੀਂ ਕੈਨੇਡਾ ਚੂਜ਼ ਕੀਤਾ ਕਿ ਪੀਸਫੁਲ ਕੰਟਰੀ ਸੀਗਾ, ਇੱਥੇ ਸਾਡੀ ਲਾਈਫ ਸੇਫ ਹੈ। ਬਟ ਆਹ ਸਾਰਾ ਕੁਝ ਦੇਖ ਕੇ ਬੜਾ ਦੁੱਖ ਹੁੰਦਾ ਹੈ ਤੇ ਉਹਦਾ ਇਨਸਾਫ ਵੀ ਉਹਨੂੰ ਮਿਲਣਾ ਚਾਹੀਦਾ। ਤੇ again, please, all the ministers or Prime Minister Justin Trudeau, please step up and consider this as a very serious issue. No problem ਜੀ, thank you.
ਤਾਂ ਤੁਸੀਂ ਦੇਖਿਆ ਕਿ ਪਰਮਵੀਰ ਦੇ ਨਾਲ ਜੋ ਘਟਨਾ ਵਾਪਰੀ ਤੇ ਉਸ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਤੇ ਜ਼ਰੂਰ ਉਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਉਮੀਦ ਕਰਦੇ ਹਾਂ ਕਿ ਜਲਦੀ ਪਰਮਵੀਰ ਰਿਕਵਰ ਵੀ ਹੋਵੇਗਾ। ਲਵਪ੍ਰੀਤ ਗਿੱਲ ਜੀ ਨੇ ਤੁਹਾਡੇ ਨਾਲ ਜਿਹੜੀ ਪੂਰੀ ਕਹਾਣੀ ਹੈ ਸਾਂਝੀ ਕੀਤੀ ਹੈ। ਤੁਸੀਂ ਪਲੀਜ਼ ਜਿੰਨੇ ਦਰਸ਼ਕ ਦੇਖ ਰਹੇ ਹੋ, ਪਲੀਜ਼ GoFundMe ਤੇ ਜਾ ਕੇ ਮਦਦ ਕਰੋ ਜਾਂ ਫਿਰ ਜੋ ਨੰਬਰ ਤੁਹਾਡੇ ਨਾਲ ਸਾਂਝਾ ਕੀਤਾ ਹੈ, ਉਹ ਤੇ ਤੁਸੀਂ ਕਾਲ ਕਰਕੇ ਸਾਰੇ ਵੇਰਵੇ ਲੈ ਸਕਦੇ ਹੋ ਤੇ ਉਸ ਤੋਂ ਬਾਅਦ ਮਦਦ ਵੀ ਕਰ ਸਕਦੇ ਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ।